ਇਹ ਜਿਹੜਾ ਟੂਰਨਾਮੈਂਟ ਕਰਾਇਆ ਜਾ ਰਿਹਾ ਗੱਤਕਾ ਦਾ, ਇਹ 9ਵਾਂ ਨੈਸ਼ਨਲ ਚੈਂਪੀਅਨਸ਼ਿਪ ਹੋ ਰਹੀ ਹੈ। ਔਰ ਇਹ ਜਿਹੜੀ ਚੈਂਪੀਅਨਸ਼ਿਪ ਹੋ ਰਹੀ ਹੈ, ਇਹਦੇ ਨਾਲ ਸਾਡੇ ਜਿਹੜੀ ਵਿਰਾਸਤ ਆ, ਜਿਹੜੀ ਸਾਡੀਆਂ ਵਿਰਾਸਤ ਦੀਆਂ ਗੇਮਾਂ ਨੇ ਜਾਂ ਸਾਡਾ ਵਿਰਾਸਤ ਦੇ ਨਾਲ ਭਰਿਆ ਇੱਕ ਸਾਡਾ ਇੱਕ ਇਤਿਹਾਸ ਹੈ, ਤੇ ਉਹ ਜਿਉਂਦਾ ਜਿਹੜਾ ਉਹ ਰਹਿੰਦਾ ਤੇ ਰਹਿ ਸਕਦਾ। ਇਹ ਜਿਹੜਾ ਟੂਰਨਾਮੈਂਟ ਕਰਾਇਆ ਜਾ ਰਿਹਾ ਗੱਤਕਾ ਦਾ, ਇਹ 9ਵਾਂ ਨੈਸ਼ਨਲ ਚੈਂਪੀਅਨਸ਼ਿਪ ਹੋ ਰਹੀ ਹੈ ਤੇ ਇਹਦੇ ਵਿੱਚ 20 ਸਟੇਟਾਂ ਦੇ ਜਿਹੜੇ ਬੱਚੇ ਨੇ ਉਹ ਭਾਗ ਲੈ ਰਹੇ ਨੇ। ਔਰ ਇਹ ਜਿਹੜੀ ਚੈਂਪੀਅਨਸ਼ਿਪ ਹੋ ਰਹੀ ਹੈ, ਇਹਦੇ ਨਾਲ ਸਾਡੇ ਜਿਹੜੀ ਵਿਰਾਸਤ ਆ, ਜਿਹੜੀ ਸਾਡੀਆਂ ਵਿਰਾਸਤ ਦੀਆਂ ਗੇਮਾਂ ਨੇ ਜਾਂ ਸਾਡਾ ਵਿਰਾਸਤ ਦੇ ਨਾਲ ਭਰਿਆ ਇੱਕ ਸਾਡਾ ਇੱਕ ਇਤਿਹਾਸ ਹੈ, ਤੇ ਉਹ ਜਿਉਂਦਾ ਜਿਹੜਾ ਉਹ ਰਹਿੰਦਾ ਤੇ ਰਹਿ ਸਕਦਾ। ਔਰ ਮੈਂ ਇਹ ਸਮਝਦਾ ਵੀ ਮੈਂ ਇਹ ਜਿਹੜੇ ਸੁਸਾਇਟੀ ਦੇ ਮੈਂਬਰ ਨੇ Punjab ਗੱਤਕਾ ਸੁਸਾਇਟੀ ਦੇ, ਮੈਂ ਉਹਨਾਂ ਨੂੰ ਵਧਾਈ ਦਿੰਦਾ ਔਰ ਇਹ ਵਧਾਈ ਦੇ ਪਾਤਰ ਵੀ ਨੇ। ਮੈਂ ਉਹਨਾਂ ਦਾ ਧੰਨਵਾਦ ਵੀ ਕਰਨਾ ਵੀ ਜਿਨ੍ਹਾਂ ਨੇ ਆਪਣੀ ਸੱਭਿਅਤਾ ਨਾਲ ਬੱਚਿਆਂ ਨੂੰ ਜੋੜਿਆ ਹੋਇਆ ਤੇ ਜਿਹੜੀਆਂ ਪੁਰਾਣੀਆਂ ਗੇਮਾਂ ਦੇ ਕਰਾ ਕੇ ਇਹ ਉਹਨਾਂ ਨੂੰ ਜਿੰਦਾ ਰੱਖ ਰਹੇ ਨੇ। ਮੈਂ ਇਹਨਾਂ ਦਾ ਤਹਿ ਦਿਲੋਂ ਇਸ ਗੱਲੋਂ ਧੰਨਵਾਦ ਕਰਦਾ। ਇਹ ਜਿਹੜਾ ਟੂਰਨਾਮੈਂਟ ਕਰਾਇਆ ਜਾ ਰਿਹਾ ਗੱਤਕਾ ਦਾ, ਇਹ 9ਵਾਂ ਨੈਸ਼ਨਲ ਚੈਂਪੀਅਨਸ਼ਿਪ ਹੋ ਰਹੀ ਹੈ। ਔਰ ਇਹ ਜਿਹੜੀ ਚੈਂਪੀਅਨਸ਼ਿਪ ਹੋ ਰਹੀ ਹੈ, ਇਹਦੇ ਨਾਲ ਸਾਡੇ ਜਿਹੜੀ ਵਿਰਾਸਤ ਆ, ਜਿਹੜੀ ਸਾਡੀਆਂ ਵਿਰਾਸਤ ਦੀਆਂ ਗੇਮਾਂ ਨੇ ਜਾਂ ਸਾਡਾ ਵਿਰਾਸਤ ਦੇ ਨਾਲ ਭਰਿਆ ਇੱਕ ਸਾਡਾ ਇੱਕ ਇਤਿਹਾਸ ਹੈ, ਤੇ ਉਹ ਜਿਉਂਦਾ ਜਿਹੜਾ ਉਹ ਰਹਿੰਦਾ ਤੇ ਰਹਿ ਸਕਦਾ। ਇਹ ਜਿਹੜਾ ਟੂਰਨਾਮੈਂਟ ਕਰਾਇਆ ਜਾ ਰਿਹਾ ਗੱਤਕਾ ਦਾ, ਇਹ 9ਵਾਂ ਨੈਸ਼ਨਲ ਚੈਂਪੀਅਨਸ਼ਿਪ ਹੋ ਰਹੀ ਹੈ ਤੇ ਇਹਦੇ ਵਿੱਚ 20 ਸਟੇਟਾਂ ਦੇ ਜਿਹੜੇ ਬੱਚੇ ਨੇ ਉਹ ਭਾਗ ਲੈ ਰਹੇ ਨੇ। ਔਰ ਇਹ ਜਿਹੜੀ ਚੈਂਪੀਅਨਸ਼ਿਪ ਹੋ ਰਹੀ ਹੈ, ਇਹਦੇ ਨਾਲ ਸਾਡੇ ਜਿਹੜੀ ਵਿਰਾਸਤ ਆ, ਜਿਹੜੀ ਸਾਡੀਆਂ ਵਿਰਾਸਤ ਦੀਆਂ ਗੇਮਾਂ ਨੇ ਜਾਂ ਸਾਡਾ ਵਿਰਾਸਤ ਦੇ ਨਾਲ ਭਰਿਆ ਇੱਕ ਸਾਡਾ ਇੱਕ ਇਤਿਹਾਸ ਹੈ, ਤੇ ਉਹ ਜਿਉਂਦਾ ਜਿਹੜਾ ਉਹ ਰਹਿੰਦਾ ਤੇ ਰਹਿ ਸਕਦਾ। ਔਰ ਮੈਂ ਇਹ ਸਮਝਦਾ ਵੀ ਮੈਂ ਇਹ ਜਿਹੜੇ ਸੁਸਾਇਟੀ ਦੇ ਮੈਂਬਰ ਨੇ Punjab ਗੱਤਕਾ ਸੁਸਾਇਟੀ ਦੇ, ਮੈਂ ਉਹਨਾਂ ਨੂੰ ਵਧਾਈ ਦਿੰਦਾ ਔਰ ਇਹ ਵਧਾਈ ਦੇ ਪਾਤਰ ਵੀ ਨੇ। ਮੈਂ ਉਹਨਾਂ ਦਾ ਧੰਨਵਾਦ ਵੀ ਕਰਨਾ ਵੀ ਜਿਨ੍ਹਾਂ ਨੇ ਆਪਣੀ ਸੱਭਿਅਤਾ ਨਾਲ ਬੱਚਿਆਂ ਨੂੰ ਜੋੜਿਆ ਹੋਇਆ ਤੇ ਜਿਹੜੀਆਂ ਪੁਰਾਣੀਆਂ ਗੇਮਾਂ ਦੇ ਕਰਾ ਕੇ ਇਹ ਉਹਨਾਂ ਨੂੰ ਜਿੰਦਾ ਰੱਖ ਰਹੇ ਨੇ। ਮੈਂ ਇਹਨਾਂ ਦਾ ਤਹਿ ਦਿਲੋਂ ਇਸ ਗੱਲੋਂ ਧੰਨਵਾਦ ਕਰਦਾ।